ਮਾਮਲਾ ਲੁਧਿਆਣਾ ਦੇ ਸ਼ੇਰਪੁਰ ਚੌਕ ਨਜ਼ਦੀਕ ਦਾ ਹੈ ਜਿੱਥੇ ਬੀਤੇ 3 ਦਿਨ ਪਹਿਲਾਂ ਇੱਕ ਸੜਕ ठेकेदार ਦੇ بیٹے ਤੇ ਹੋਏ ਕਤਲਾਨਾ ਹਮਲੇ ਦੇ ਮਾਮਲੇ 'ਚ ਥਾਣਾ ਡਿਵੀਜ਼ਨ ਨੰਬਰ 6 ਦੀ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਇਸ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਪਰ આરોપીਾਂ ਦੀ ਗ੍ਰਿਫਤਾਰੀ ਨਾ ਹੋਣ ਦੇ ਰੋਸਚ ਪਰਿਵਾਰਕ ਮੈਂਬਰਾਂ ਸਮੇਤ ਠੇਕੇਦਾਰ ਐਸੋਸੀਏਸ਼ਨ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਜ਼ਿਕਰ ਕੀਤਾ ਕਿ ਹਾਲੇ ਵੀ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਕਿ ਹੈ ਕਿ ਹਾਲੇ ਤੱਕ આરોપીਆਂ ਨੂੰ ਗ੍ਰਫਤਾਰ ਨਹੀਂ ਕੀਤਾ ਗਿਆ ਉਧਰ ਠੇਕੇਦਾਰ ਐਸੋਸੀਏਸ਼ਨ ਲੁਧਿਆਣਾ ਸਮੇਤ ਪਰਿਵਾਰਕ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜ਼ਿਕਰ ਕੀਤਾ ਕਿ ਮੋਗਾ ਵਿਖੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਸੜਕ ਦਾ ਇੱਕ ਟੈਂਡਰ ਪਾਇਆ ਸੀ ਅਤੇ ਇਸੇ ਦੌਰਾਨ ਉਥੇ ਦੇ ਸੰਬੰਧਿਤ ठेकेदारा ਵੱਲੋਂ ਉਹਨਾਂ ਨੂੰ ਟੈਂਡਰ ਪਾਉਣ ਤੋਂ ਰੋਕਿਆ ਗਿਆ ਅਤੇ ਉਹਨਾਂ ਨੂੰ ਧਮਕਾਇਆ ਗਿਆ ਕਿਹਾ ਕਿ ਉਹਨਾਂ ਨੇ ਜਦੋਂ ਇਸ ਟੈਂਡਰ ਨੂੰ ਪਾਇਆ ਤਾਂ ਇਸ ਰੰਜਿਸ਼ ਦੇ ਚਲਦਿਆਂ ਉਹਨਾਂ ਦੇ بیٹے ਤੇ 22 ਤਰੀਕ ਨੂੰ ਸ਼ੇਰਪੁਰ ਚੌਕ ਨਜ਼ਦੀਕ ਘੇਰ ਕੇ ਹਮਲਾ ਕੀਤਾ ਗਿਆ ਸੀ ਉਹਨਾਂ ਕਿਹਾ ਕਿ ਇਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਅਤੇ ਪੁਲਿਸ ਨੇ ਔਰਪੀਆਂ ਦੀ ਗ੍ਰਫਤਾਰੀ ਕਰਨ ਦੀ بجائے ਉਹਨਾਂ ਨੂੰ ਬਚਾਉਣ ਦਾ ਯਤਨ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਜਿਸ ਦੇ ਰੋਸ ਵਿੱਚੋਂ ਠੇਕੇਦਾਰ ਐਸੋਸੀਏਸ਼ਨ ਇਕੱਠੀ ਹੋਈ ਹੈ ਇਹ ਹੀ ਨਹੀਂ ਉਹਨਾਂ ਨੇ ਐਲਾਨ ਵੀ ਕੀਤਾ ਕਿ ਜੇਕਰ ਕੋਈ ਸੁਣਵਾਈ ਨਾ ਹੋਈ ਤਾਂ ਉਹ ਸੜਕਾਂ ਜਾਮ ਕਰਨ ਨੂੰ ਮਜਬੂਰ ਹੋਣਗੇ ਮੇਰਾ ਨਾਮ ਬਨੋਜ ਜੈਨ ਪ੍ਰਧਾਨ ਲੁਧਿਆਣਾ ਹਾਰਟਿਕਲਚਰ ਪਲਾਂਟ ਬੇਰਵਰ ਸੋਸਾਇਟੀ ਕਾਫੀ ਸਾਲਾਂ ਸੇ ਲੋਕ ਇਕੱਠੇ ਕੰਮ ਕਰ ਰਹੇ ਆ। ਇਹ ਟੈਂਡਰ ਸਿਸਟਮ ਹੁੰਦਾ ਜਿਹੜੇ ਅਸੀਂ ਕੰਮ ਸੜਕਾਂ ਦੇ ਕਰਦੇ ਆਂ, ਲੁੱਕ ਦਾ ਕੰਮ ਕਰਦੇ ਆਂ। ਉਹਦੇ ਵਿੱਚ ਇਥੇ ਤੱਕ ਇੱਕ ਟੈਂਡਰ ਪਿਆ ਸੀ, ਮੋਗਾ ਸੈਰ ਦੇ ਪਿਆ ਸੀਗਾ। ਉਹ ਟੈਂਡਰ ਸਾਡੇ ਇੱਕ ਮੈਂਬਰ ਭਗਵੰਦ ਆਸੀ ਨੇ ਪਾਇਆ। 12 ਕਰੋੜ ਦਾ ਟੈਂਡਰ ਸੀ। ਪਰ ਜਿਹੜੇ ਕੁਝ ਰੋਗ ਗਲਤ ਸੰਸਾਦ ਵਿੱਚ ਆ ਚੁੱਕੇ ਨੇ ਇਸ ਕੰਮ ਦੇ ਵਿੱਚ ਗੈਂਗਸਟਰ ਕਹਿੰਦੇ ਆਪਾਂ ਗੈਂਗਸਟਰ ਟਾਈਬਰ ਕੇ ਲੋਕ ਇੱਥੇ ਆ ਚੁੱਕੇ ਨੇ ਪੰਜਾਬ ਦੇ ਵਿੱਚ ਪਹਿਲੀ ਵਾਰ ਸੁਣਿਆ ਕਿਉਂਕਿ ਹਜੇ ਨਵੀਂ ਨਵੀਂ ਐਂਟਰੀ ਹੈ ਜੁਪੀ ਵੀ ਹਰ ਹੁੰਦਾ ਸੀ ਇਹ ਪਹਿਲਾਂ ਜੀ ਸੁਣਿਆ ਸੁਣਦੇ ਹੁੰਦੇ ਸੀ ਇਹ ਪੰਜਾਬ ਵਿੱਚ ਪਹਿਲਾ ਕੇਸ ਹੈ ਜਿਹੜਾ ਇਸ ਤਰ੍ਹਾਂ ਦਾ ਕੇਸ ਹੈ ਇਹਦੇ ਵਿੱਚ ਕੀ ਹੈ ਉਹਨੇ ਜਦੋਂ ਇਹ ਟੈਂਡਰ ਪਾਇਆ ਤਾਂ 20-25 ਲੋਕ ਨੇ ਜੱਤਰ ਵੀ ਆਏ ਮੈਨੂੰ ਉਹਨੇ ਕਹਿੰਦੇ ਵੀ ਇਹ ਟੈਂਡਰ ਇਹਨਾਂ ਦਾ ਬਰਸ ਦਵਾਓ ਮੈਨੂੰ ਇਹ ਗੱਲ ਕਿ ਕਿ ਮੈਂ ਇਹ ਟੈਂਡਰ ਬਰਕਰਾਂ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ ਕਿਉਂਕਿ ਇਹ ਡਿਸਟ੍ਰਿਕਟ ਲੋਹਿਆਣਾ ਦਾ ਪ੍ਰਧਾਨ ਤਾਨੂੰ ਫੋਨ ਆਇਆ ਸੀ ਕੋਈ ਜਾਂ ਤੁਹਾਨੂੰ ਕੀ ਦਰਦ ਨਹੀਂ ਲਗਾਇਆ ਮੇਰੇ ਕੋਲ ਪਹਿਲਾ ਇੱਕ ਫੋਨ ਆਇਆ ਜਿਹੜਾ ਬ੍ਰਿੰਦਰ ਬਾਂਸਰ ਸੀ ਉਸਰੋਂ ਆਇਆ ਕਿ ਮੇਰੇ ਕੋਲ ਬੰਦੇ ਕੋਲ ਆ ਰਹੇ ਨੇ ਤੁਸੀਂ ਜੋ ਟੈਂਡ ਕੱਢ ਲਿਓ ਇੱਕ ਜਿਹੜਾ ਮੈਂ ਬੰਦੇ ਦੇਖੇ ਤਾਂ ਮੈਂ ਕਿਹਾ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ ਫਿਰ ਮੇਰੇ ਵਾਂ 20 25 ਬੰਦੇ ਸੀਗੇ ਨਾਮਾਂ ਵਿੱਚ ਕੋਈ ਕਿਹਾ ਵੀ ਤੁਹਾਡੇ ਕੋਲ ਠੇਕੇਦਾਰ ਬੰਦਾ ਹੀ ਨਹੀਂ ਕੋਈ ਤਾਂ ਉਹਨਾਂ ਨੇ ਕਿਹਾ ਜੀ ਬਕਾਸ਼ ਚਰਮਾ ਇਹਨੇ ਪੰਜ ਦੋ ਸਾਲ ਪਹਿਲਾਂ ਲਾਇਆ ਵਾ ਤੇ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬਣਦਾ ਮੈਨੂੰ ਇਹਨਾਂ ਰੁਕਣ ਦਾ ਸ਼ੁਕਰੀਆਵਾਦ ਹੈ ਇੱਕ ਤਰ੍ਹਾਂ ਦੀ ਧਮਕੀ ਗੈਂਗਸਟਰ ਵਾਲੀ ਕਰ ਇਹ ਕੰਮ ਅਸੀਂ ਬਣਦੇ ਆ ਕੋਈ ਆਨਲਾਈਨ ਕੰਮ ਨਹੀਂ ਹੈ ਜਿਹਨੂੰ ਕਵਾਂਗੇ ਪਾਊਗਾ ਜਿਹਨੂੰ ਕਵਾਂਗੇ ਨਹੀਂ ਪਾਊਗਾ ਉਸੇ ਸਬੰਧ ਦੇ ਵਿੱਚ ਭਗਵਾਨ ਦਾ ਬੇਟੇ ਨੂੰ ਅਟੈਕ ਕੀਤਾ ਪੰਜ ਛੇ ਬੰਦੇ ਆਏ 2:30 ਵਜੇ ਦਾ ਟਾਈਮ ਸੀ 17:00 ਦਾ ਟਾਈਮ ਸੀ 17:00 ਨੂੰ 2:30 ਵਜੇ ਉਹ ਪੰਜ ਛੇ ਬੰਦੇ ਨੇ ਇਸ ਮੁੰਡੇ 'ਤੇ ਅਟੈਕ ਕੀਤਾ ਰਾੜਾਂ ਦੇ ਨਾਲ ਕਾਫੀ ਸਰਟੀਫਿਕੇਟ ਲੱਗੀਆਂ ਨੇ ਇਮੀਡੀਏਟਲੀ ਉਹਨੂੰ ਇਹ ਪੜੋਆ ਹਸਪਤਾਲ ਤੇ ਝਾਕਲ ਕਰਾਇਆ ਗਿਆ ਉਸ ਤੋਂ ਬਾਅਦ ਪੁਲਿਸ ਨੇ ਬਹੁਤ ਤੇਜ਼ੀ ਨਾਲ ਫੌਰੀ ਤੌਰ ਤੇ ਕੰਮ ਕੀਤਾ ਕਿਉਂਕਿ ਜੇਕਰ ਅਜੇ ਹਲਾ ਦੇ ਵਿੱਚ ਇਹਨੇ ਮਰੇ ਰਾਤ ਹੋ ਚੁੱਕੇ ਨੇ ਲਾਇਨ ਆਰਡਰ ਤਾਂ ਖਤਮ ਹੀ ਹੋ ਚੁੱਕਿਆ ਪੰਜਾਬ ਦੇ ਵਿੱਚ ਰੋਜ਼ ਕੋਈ ਨਾ ਕੋਈ ਕਾਂਡ ਹੁੰਦਾ ਇੱਕ ਬਹੁਤ ਵੱਡਾ ਕਾਂਡ ਸੀਗਾ ਸੀਪੀ ਸਾਹਿਬ ਨੇ ਬੜੀ ਨਿੰਦ ਕਰਕੇ ਕੰਮ ਕੀਤਾ ਤਾਂ ਲੱਗਿਆ ਕਿ ਇਹ ਸਾਰੇ ਜੇ ਪ੍ਰਸ਼ਾਸਨ ਕਾੜੀ ਨਾਲ ਲੱਗਿਆ ਕਾੜੀ ਮਦਦ ਕਰਕੇ ਇਹਨਾਂ ਨੂੰ ਸਜ਼ਾ ਦੇਊਗਾ ਪਰ ਹੋਇਆ ਉਹ ਅੱਜ ਇੱਕ ਬੰਦੇ ਨੂੰ ਜਿਹੜਾ ਕਿ ਮੈਂ ਇੱਕ ਮੈਨੂੰ ਹੁੰਦਾ ਸੀਗਾ ਬ੍ਰਿੰਦਰ ਕੁਮਾਰ ਬਿੰਦਰ ਕੁਮਾਰ ਬਾਂਸਰ ਐਫ ਆਈ ਆਰ ਚ ਇੱਕ ਨੰਬਰ ਐਫ ਆਈ ਦੇ ਵਿੱਚ ਤੈਨੂੰ ਸਾਦਾ ਪਰਚਾ ਘਟਿਆ ਹੋਇਆ ਹੋਰ ਵੀ ਪੰਜ ਛੇ ਦਬਾ ਲੱਗੀਆਂ ਹੋਈਆਂ ਨੇ ਉਹਨੂੰ 50 ਦਾ ਬੋਨ ਭਰ ਕੇ ਪੁਲਿਸ ਨੇ ਛੱਡਤਾ ਐਸ ਐਚਓ ਨੇ ਛੱਡਤਾ ਜੀ ਉਹ ਕਹਿੰਦੇ ਸਾਨੂੰ ਇਹਦੀ ਲੋੜ ਨਹੀਂ ਹੈਗੀ ਜਿਹਦੀ ਲੋੜ ਹੀ ਨਹੀਂ ਹੈ ਬਾਕੀ ਬੰਦੇ ਫੜੇ ਨਹੀਂ ਗਏ ਤੇ ਦੋ ਬੰਦੇ ਹੋ ਫੜੇ ਗਏ ਨੇ ਜਿਹੜੇ ਬਾਕੀ ਜਿਹਨੇ ਅਟੈਕ ਕੀਤਾ ਉਹ ਬੰਦੇ ਨਹੀਂ ਫੜੇ ਉਹ ਤਾਂ ਕਿੰਦੇ ਨੇ ਇਹਨੇ ਕਿਹ ਬੰਦੇ ਕੋਣ ਹੈ ਫੜਨਾ ਦਾ ਪੁਲਸਾ ਕੰਮ ਇਹ ਸੀ ਕਿ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਜਿਹੜਾ ਦੇ ਬੈਕ ਤੇ ਬੰਦੇ ਕ ਇਹ ਕ੍ਰਿੰਦੇ ਨੇ ਚਾਰ ਪੰਜ ਬੰਦੇ ਜਿਹਨਾਂ ਨੇ ਅਟੈਕ ਕੀਤਾ ਦੋ ਫੜਲੇ ਇਹ ਪੋਰਟੇ ਕੋ ਸਾਹਮਣੇ ਸ਼ੇਰਪੁਰ ਚੌਂਕ ਸ਼ੇਰਪੁਰ ਚੌਂਕ ਦੇ ਕੋਲੇ ਦਿੱਲੀ ਰੋਡ ਤੇ ਹੈ ਦਿੱਲੀ ਰੋਡ ਤੇ ਹੈ ਇਹਨਾਂ ਬੇਟਾ ਕਿਥੋਂ ਆ ਰਿਹਾ ਸੀ ਉਹਨਾਂ ਦੀ ਦੁਕਾਨ ਹੈ ਉਹਨਾਂ ਦੀ ਚਾਹ ਦੀ ਦੁਕਾਨ ਹੈ ਦੁਕਾਨ ਤੋਂ ਬਾਹਰ ਨਿਕਲੇਆ ਰੋਟੀ ਖਾਣ ਲਈ ਜਾਣਾ ਸੀ ਉਹਨੇ ਦੋ ਢਾਈ ਵਜੇ ਅਟੈਕ ਸੀਗਾ ਅਬ ਸੋਚੀ ਚੀਜ਼ ਆ ਹੈ ਕਿ ਜੇਕਰ ਇਹ ਵਪਾਰੀ ਤਬਕਾ ਕਿ ਉਹ ਠੇਕੇਦਾਰੀ ਕਰਦੇ ਜਾਂ ਬਾਕੀ ਵਪਾਰ ਕਰਦੇ ਆ ਜੇ ਸੇਫ ਹੀ ਨਹੀਂ ਹੋਵਾਂਗੇ ਤਾਂ ਸਾਨੂੰ ਫਿਰ ਵਪਾਰ ਆਪਣਾ ਬੰਦ ਕਰਨਾ ਪਊਗਾ ਅਬ ਕਿ ਖਰੀਆਂ ਸ਼ਰੀਆਮ ਕਿ ਜੇਕਰ ਟੈਗ ਕਰਨਾ ਉਹਦੇ ਬਾਅਦ ਕੋਈ ਕਾਰਵਾਈ ਵੀ ਨਹੀਂ ਇਹਦਾ ਮਤਲਬ ਦਿੱਪਤਾ ਸਾਨੂੰ ਇੱਕ ਤਾਂ ਦਿੱਪਤਾ ਇਹ ਪੈ ਗਈ ਸਾਡੇ ਬੱਚੇ ਦੇ ਉੱਤੇ ਟੈਗ ਕਰਤਾ ਦੂਜੀ ਦਿੱਪਤਾ ਇਹ ਪੈ ਗਈ ਹੁਣ ਕਾਰਵਾਈ ਕਿਦਾ ਕਰਨੀ ਹੈ ਇਹ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ ਸਾਡਾ ਕੰਮ ਨਹੀਂ ਹੈ ਪਰ ਪੰਜਨਾ ਤੁਹਾਨੂੰ ਪੈਂਦਾ ਸਰ ਸੀਪੀ ਨੂੰ ਤੁਸੀਂ ਮਿਲ ਕੇ ਆ ਜੀ ਤੁਸੀਂ ਕਹਿੰਦੇ ਕਿ ਉੱਤੇ ਪੱਤਾ ਦਰਜ ਹੋ ਗਿਆ ਸੰਗੀਨ ਧਾਰਾ ਮੌਤੇ ਕਿ ਹੁਣ ਧਾਰਾ ਘਟਾਉਂਦੀ ਕੀ ਇਹਦਾ ਨਹੀਂ ਧਾਰਾ ਤਾਂ ਉਹੀ ਨੇ ਉਹ ਬੰਦੇ ਛੱਡਦੇ ਉਹਨੂੰ 50000 ਦੀ ਬਾਂਡ ਲਾ ਕੇ ਉਹਨੂੰ ਬੰਦੇ ਨੂੰ ਪਤਾ ਵੀ ਸਾਨੂੰ ਇਹ ਜ਼ਰੂਰਤ ਨਹੀਂ ਹੈਗੀ ਤੇ ਬੰਦੇ ਬਾਕੀ ਕਿਦਾਂ ਫੜੇ ਜਾਣਗੇ ਜਿਹੜੇ ਮੇਨ ਬੰਦੇ ਨੇ ਜਿਹੜੇ ਜਿਹੜੇ ਪਿੱਛੇ ਕੰਮ ਕਰ ਰਹੇ ਹੈ 1 ਨੰਬਰ ਕਿਊਜ ਬਰਿੰਦਰ ਕੁਮਾਰ ਦੇ ਪਿੱਛੇ ਤੋਂ ਆਦੀ ਹੈ ਜੀ ਕੌਣ ਹੈ ਜਿਹੜਾ ਸਾਰਾ ਇਹ ਕਰਦਾ ਹੈ ਗੱਲ ਪਤਾ ਕੀ ਹੈ ਜੀ ਪੰਜਾਬ ਦੇ ਵਿੱਚ ਜੇਕਰ ਪੰਜਾਬ ਨੂੰ ਕਾਇਮ ਰੱਖਣਾ ਜੇ ਪੰਜਾਬ ਦੇ ਵਿੱਚ ਵਪਾਰ ਨੂੰ ਵਧਾਣਾ ਤਾਂ ਸਰਕਾਰ ਨੂੰ ਸਭ ਤੋਂ ਨਾ ਪਊਗਾ ਬਿਲਾ ਬਿਲੀ ਮਖਤੋ ਕੋਈ ਕੰਮ ਨਹੀਂ ਹੁੰਦਾ ਪੰਜਾਬ ਦੇ ਵਿੱਚ ਬਿਨਾ ਮੇਰੀ ਪਕਤੋ ਕੋਈ ਗੁੰਡਾਗਰਦੀ ਨਹੀਂ ਕਰ ਸਕਦਾ ਇੱਕ ਗੱਲ ਸਾਰਿਆਂ ਨੂੰ ਆਪਾਂ ਸਾਡੇ ਲੋਕ ਚੰਗੇ ਇਨਸਾਨ ਜਾਣਦੇ ਆ ਕੋਣ ਹੁੰਦਾ ਇਹ ਪੁਲਿਸ ਪਾਵਰ ਕੀ ਹੈ ਕੋਲ ਕੋ ਤਾਕਤ ਐ ਨਹੀਂ ਜ਼ਿਆਦਾ ਕੋਈ ਗੁੰਡਾ ਕਦੀ ਆ ਕੇ ਕਰ ਸਕਦਾ ਕਦੇ ਕੋਈ ਬੰਦਾ ਗੋਡਾ ਕਰ ਨਹੀਂ ਕਰ ਸਕਦਾ ਪਰ ਸਿਆਸੀ ਦਬਾਅ ਉੱਤੇ ਫੈਸਲਾ ਪਰ ਸਿਆਸੀ ਦਬਾਅ ਹੋਇਆ ਹੈ ਜਾਂ ਪੁਲਿਸ ਦਬਾਅ ਸਾਨੂੰ ਨਹੀਂ ਪਤਾ ਸਾਨੂੰ ਤਾਂ ਆਪਣਾ ਗਿਆ ਨਿਆਂ ਚਾਹੀਦਾ ਉਹ ਸਾਰੇ ਬੰਦੇ ਜਿਹਨਾਂ ਨੂੰ ਹੋਣੇ ਚਾਹੀਦੇ ਆ ਤਾਂ ਕਿ ਅਸੀਂ ਆਪਣਾ ਬਿਨਾਂ ਡਰ ਤੋਂ ਆਪਣਾ ਬਿਜ਼ਨਸ ਕਰ ਸਕੀਏ ਜੇਕਰ ਉਹਨਾਂ ਨੇ ਸਾਡੀ ਗੱਲ ਨਾ ਸੁਣੀ ਜੇ ਸਾਡੇ ਉਹਨਾਂ ਲੋਕਾਂ ਨੂੰ ਸਜ਼ਾ ਨਹੀਂ ਦਿੱਤੀ ਗਈ ਉਹ ਬੰਦੇ ਨਾ ਫੜੇ ਗਏ ਅਸੀਂ ਅਜੇ ਇੱਥੇ ਇਹ ਦੱਸਣ ਲਈ ਕਿਆ ਜੀ ਪੂਰੇ ਲੋਕ ਇਕੱਠੇ ਆਏ ਲੁਧਿਆਣੇ ਦੇ ਵਿੱਚ ਐਂਸਵਾਰ ਤੱਕ ਕੋਈ ਵੀ ਠੇਕੇਦਾਰ ਕੋਈ ਕੰਮ ਨਹੀਂ ਕਰੂਗਾ ਸਾਰੇ ਕੰਮ ਟੋਟਲੀ ਬੰਦ ਕੀਤੇ ਜਾਣਗੇ ਵਿਕਾਸ ਟੋਟਲ ਬੰਦ ਕੀਤਾ ਜਾਊਗਾ ਐਂਸਵਾਰ ਤੱਕ ਜੇ ਐਂਸਵਾਰ ਤੱਕ ਵੀ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਕਿ ਰੈਗੂਲਰ ਨੂੰ ਅੱਗੇ ਵੀ ਵਧਾ ਸਕਦੇ ਆ ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ ਫੇਰ ਜੀ ਪੂਰੇ ਪੰਜਾਬ ਦੇ ਵਿੱਚ ਟੋਟਲ ਵਿਕਾਸ ਬੰਦ ਕਰ ਦੇਾਂਗੇ ਕਿਉਂਕਿ ਸਰਕਾਰ ਨੂੰ ਵੀ ਕੰਮ ਦੀ ਲੋੜ ਹੈ ਜੇ ਵਪਾਰ ਨਹੀਂ ਰਹੂਗਾ ਕੰਮ ਕਰਨੇ ਲੋਕ ਹੀ ਨਹੀਂ ਕਰਨਗੇ ਠੇਕੇਦਾਰ ਵੀ ਕੰਮ ਨਹੀਂ ਕਰਨਗੇ ਤਾਂ ਕੰਮ ਕਿਤੇ ਕਰਾਉਣਗੇ ਸੂਬੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਸੇ ਨੂੰ ਮਿਲਿਆ ਕਿ ਕਿਸੇ ਨੂੰ ਪਹਿਲਾਂ ਇਸ ਗੱਲ ਬਾਰੇ ਕਿਹਾ ਵਾ ਅਸੀਂ ਸੀਪੀ ਸਾਹਿਬ ਨੂੰ ਮਿਲ ਚੁੱਕੇ ਹਾਂ ਨਿچے ਸਾਰੇ ਪ੍ਰਸਤਾਨਾਂ ਨੂੰ ਮਿਲ ਚੁੱਕੇ ਹਾਂ ਉਹਨਾਂ ਨੇ ਯਕੀਨ ਦਵਾਇਆ ਕਿ ਥੋੜਾ ਕੰਮ ਹੋ ਗਿਆਾਨੂੰ ਪਰਾਂ ਲੱਗਿਆ ਜੀ ਕੰਮ ਹੋ ਰਿਹਾ ਪਰ ਹੁਣ ਜਿਹੜਾ ਜਦੋਂ ਪੰਜਾਬ ਪੰਜਾਬ ਦੇ ਬੌਂਡ ਲੈ ਕੇ ਬੰਦੂ ਛੱਡ ਦੇਣਾ ਤੇ ਕੰਮ ਕਰਦੇ ਬੰਦੇ ਫੜ ਨਹੀਂ ਗਏ ਇਹ ਕਿਦਾਂ ਹੋ ਸਕਦਾ ਕਿ ਬੰਦੇ ਨਾ ਫੜੇ ਜਾਣ ਜੇ ਪੁਲਿਸ ਚਾਵੇ ਤਾਂ ਬੰਦਾ ਨਿਕਲ ਸਕਦਾ ਪਤਾ ਗੈਂਗਸਟਰ ਕੋਲੋਂ ਕੋਲੋਂ ਦੇ ਵਿਖੇ ਬੰਦੇ ਨੇ ਇਹਨਾਂ ਕਹੇ ਕਿ ਸਾਨੂੰ ਜੋ ਪੁੱਛਿਆ ਪੁੱਛ ਲਿਆ ਕੋਣ ਹੈ ਗੈਂਗਸਟਰ ਜਿਹੜਾ ਬੰਦਾ ਗੁੰਨਗੱਦੀ ਕਰਦਾ ਪੰਜਾਬ ਕਾ ਕੇ ਕੋਈ ਨਹੀਂ ਕਰ ਸਕਦਾ ਜੇਪੋਰ ਆਪਣੇ ਕੰਮ ਆਪਣੀ ਲੈ ਕੇ ਆ ਜਵੇ ਮੇਰੇ ਹਸਤਾ ਨਾਲ ਬਹੁਤ ਜਲਦੀ ਬੰਦੇ ਫੜੇ ਜਾਣਗੇ ਅਸੀਂ ਐਸ ਵਾਰ ਤੱਕ ਆਪਣਾ ਕੰਮ ਬੰਦ ਕਰਨ ਲੱਗੇ ਆ 4 ਦਿਨ ਹੈਗੇ ਨੇ 4 ਦਿਨਾਂ ਵਿੱਚ ਤੁਹਾਨੂੰ ਰਿਜ਼ਲਟ ਚਾਹੀਦਾ ਨਹੀਂ ਤਾਂ ਜੀ ਪੂਰਾ ਪੰਜਾਬ ਵੀ ਬੰਦ ਕਰਾਂਗੇ ਐਦਾਂ ਅਸੀਂ ਆਮ ਨਾਲ ਬੈਠਣ ਵਾਲੇ ਨਹੀਂ ਕਿਉਂਕਿ ਜੇ ਵਪਾਰ ਹੀ ਨਹੀਂ ਸਾਡਾ ਰਹੂਗਾ ਜੇ ਅਸੀਂ ਦਾਦਾ ਮਤਲਬ ਬੱਚਿਆਂ ਦੇ ਰੋਜ਼ੀ ਰਹਿਣਗੇ ਉਹਨੂੰ ਜਾਣਦਾ ਕਿਤਾ ਰਹੂਗਾ ਕੰਮ ਕੌਣ ਕਰੂਗਾ ਟੈਕਦਾ ਨੇ ਕੰਮ ਲੈ ਵੇ ਕੰਮ ਤਾਂ ਨੀ ਗ੍ਰਾਊਂਡ ਜਾਕੀ ਕਰਨਾ ਇਹ ਘਰ ਵਰਕੇ ਕੰਮ ਨਹੀਂ ਕਰਨਾ ਇਹ ਕੋਈ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਕੰਮ ਤਾਂ ਇਹ ਨਹੀਂ ਵੀ ਕੰਪਿਊਟਰ ਲੈ ਕੇ ਕੰਮ ਕਰ ਲਾਂਗੇ ਤੇਰੇ ਜਿਹੇ ਕਿਹਦੇ ਚ ਸਭ ਕੁੱਝ ਐਵੇਂ ਦੇ ਐਕਟਰ ਲੱਗੇ ਨੇ ਜਿਨ੍ਹਾਂ ਦੀ ਜ਼ਮਾਨਤ ਖਾਣੇ ਤੋਂ ਨਹੀਂ ਹਾਂ ਤੇ ਫਿਰ ਕਿਵੇਂ ਹੋਵੇ ਇਹ ਸਭ ਤੋਂ ਇਸ ਜੀ ਦਾ ਵੀ 307 ਲੱਗੀ ਹੋਵੇ ਆਮ ਸੈਕਟਰ ਲੱਗੀ ਆਮ ਸੈਕਟਰ ਦੇ ਨਾਲ ਆ ਇਹ ਬਰਾਮਦ ਹੋਣਿਆ ਜੀ ਇਹ 307 ਦਾ ਪਰਚਾ ਹੋਇਆ ਹੋਵੇ ਨਾਲ ਹੋਰ ਵੀ ਬੜੀਆਂ ਧਾਰਾਂ ਠੱਕ ਲੱਗੀਆਂ ਹੋਣ ਉਹ ਬੰਦੇ ਦੀ 50000 ਗੰਟੀ ਲੈ ਕੇ ਉਹਦੀ ਜਮਾਨਤ ਹੋ ਜਵੇ ਐਸਐਚਓ ਨੇ ਦਿੱਤੇ ਹੋਏ ਸਟੇਟਮੈਂਟ ਦੇਖੋ ਇਹ ਤਾਂ ਆਪਣੀ ਰਾਣੀਆਂ ਦੀ ਗੱਲ ਹੀ ਹੈ ਰਾਣੀਆਂ ਵਾਧਾ ਜੀ ਇੱਥੇ ਦੇ ਵਿੱਚ ਕੱਲਾ ਠੇਕੇਦਾਰ ਨਹੀਂ ਬਾਕੀ ਬਿਵਾਰੀ ਵੀ ਇਕੱਠੇ ਹੋ ਰਹੇ ਐ ਬਾਕੀ ਲੋਕ ਬਹੁਤ ਚਿੰਤਾਵਾਂ ਵਿੱਚ ਲੋਕਾਂ ਦੇ ਕੋਲ ਆ ਰਹੇ ਨੇ ਫਰੀਦ ਕੋਈ ਪੰਜਾਬ ਦੇ ਫੋਟੋਮਿਕ ਪਲਾਨ ਦੇ ਜਨਰਲ ਚੱਕੀ ਜੀ ਬੈਠੇ ਨੇ ਉਰੇ ਇਹਦੇ ਤੇ ਆਏ ਨੇ ਤੇ ਕਹਿੰਦੇ ਪਹਿਲੇ ਇਹਨਾਂ ਨੂੰ ਚਾਰ ਦਿਨ ਦਾ ਐਕਟਿਵਿਟੀ ਦਿਓ ਐਤ ਬਾਅਦ ਆ ਕੇ ਆਪਣਾ ਮਸਲਾ ਹੱਲ ਹੁੰਦਾ ਕਿਉਂਕਿ ਬਿਵਾਰੀ ਕਦੇ ਲੜਨਾ ਨਹੀਂ ਚਾਹੁੰਦਾ ਵਪਾਰੀਆਂ ਨੂੰ ਸ਼ਾਂਤੀ ਨਾਲ ਕੰਮ ਹੋ ਜੇ ਪਰ ਜੇਕਰ ਇਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਅਸੀਂ ਕੰਮ ਕਰਨ ਜੋਗੇ ਰਹਿਵਾਂਗੇ ਨਹੀਂ ਤੇ ਇਹ ਜੋ ਕੰਮ ਤੋਂ ਰਹਿਣਾ ਕੀ ਅਸੀਂ ਕਿ ਸਾਡੇ ਬੱਚੇ ਸਾਡੇ ਪਰਿਵਾਰ ਰਿਸਕੀ ਹੋ ਜਾਣਗੇ ਤਾਂ ਅਸੀਂ ਕੀ ਕੰਮ ਕਰਾਂਗੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰਦਾ ਥੀਮ ਨੂੰ ਸਾਾਨੂੰ ਬੇਨਤੀ ਕਰਦਾ ਇਮੀਡੀਏਟਲੀ ਇਹ ਗੁੰਡਿਆਂ ਦੇ ਉੱਪਰ ਨਥ ਭਾਈ ਜਾਵੇ ਇਹਨਾਂ ਨੂੰ ਫੜ ਕੇ ਇਲਾਕਾ ਚਿੱਤੇ ਨੇ ਜਗ੍ਹਾ ਤੇ ਭੇਜਿਆ ਜਾਵੇ ਨਹੀਂ ਤਾਂ ਇੱਥੇ ਵੀ ਹਾਲ ਹੋ ਜੂਪੀ ਵਾਲੇ ਨਾ ਹੋਵੇ ਜੋ ਪਹਿਲਾਂ ਜੂਪੀ ਚ ਹੁੰਦਾ ਸੀ ਸਰ इतवार ਤੱਕ ਨਹੀਂ ਹੋਆ ਕੋਈ ਐਕਟ ਐਤਵਾਰ ਤੋਂ ਅੱਜ ਤੱਕ ਨਹੀਂ ਹੋਇਆ ਤੁਹਾਡੀ ਅਗਲੀ ਕਾਰਵਾਈ ਜੇ ਬੈਠ ਕੇ ਮੀਨਤ ਤਾਰ ਨੂੰ ਬੁਲਾ ਕੇ ਅਗਲੀ ਕਾਗੈ ਸੁਰੂ ਕਰਾਂਗੇ ਜੇ ਪੰਜਾਬ ਬੰਦ ਵੀ ਹੋ ਸਕਦਾ ਹੈ ਪੰਜਾਬ ਬੰਦ ਵੀ ਕਰਾਂਗੇ ਲੁਧਿਆਣਾ ਵੀ ਰੈਕਡ ਬੰਦ ਕਰਾਂਗੇ ਬਿਲਕੁਲ ਟੋਟਲ ਕਾਰ ਬੰਦ ਹੋ ਜਾਊਗਾ ਹਾਂਜੀ ਠੇਕੇਦਾਰਾ ਜੀ ਇਹ ਸੈਕੰਡ ਬਿਡ ਰਾਈ ਸਾਡਾ ਹਾਂ ਉੱਪਰ ਟੈਂਡਰ ਇਹਦਾ ਹੈ ਇਹ ਕੰਮ ਪੀਡਬਲੂਡੀ ਦਾ ਸੀ ਪੀਡਬਲੂਡੀ ਸਰਕਾਰ ਨੂੰ ਪਤਾ ਵਾ ਉਹਨਾਂ ਨੇ ਵੀ ਕੰਮ ਰੋਕੇ ਹੋਏ ਨੇ ਕਿਉਂਕਿ ਜਦੋਂ ਆ ਜਾਂਦਾ ਗੈਂਗਸਟਰ ਅਬ ਸਭੀ ਡਰ ਜਾਂਦੇ ਆ ਇਹ ਡਰ ਜਿਹੜਾ ਵਾ ਸਰਕਾਰ ਨੇ ਕੱਢਣਾ ਹੁੰਦਾ ਆਮ ਲੋਕ ਨਹੀਂ ਕਰ ਸਕਦੇ ਇਹ ਬੰਸਲ ਗੈਂਗਸਰ ਹੈ ਹਾਂਜੀ ਬੰਸਲ ਗੈਂਗਸਰ ਬੰਸਲ ਗੈਂਗਸਰ ਨਹੀਂ ਹੈ ਪਰ ਉਸ ਬੰਦਾ ਉਹਨੂੰ ਲੈਣਾ ਬੰਦਾ ਬੰਸਲ ਹੈ ਉਹਨਾਂ ਨੂੰ ਲੈਣਾ ਬੰਦਾ ਬੰਸਲ ਹੈ ਕਿਉਂਕਿ ਉਹਨੇ ਆਪਣੇ ਰਾਹ ਚ ਲਈ ਉਹਨਾਂ ਨੂੰ ਗਲਤ ਬੰਦੇ ਵਿੱਚ ਮਾਰੇ ਆ ਉਹਨੂੰ ਪਤਾ ਕਿਹੜੇ ਬੰਦੇ ਕਰੇ ਬੰਦੇ ਜਾਣੀ ਬੰਸਲ ਗੈਂਗਸਰ ਨਹੀਂ ਹੈ ਉਹ ਵੀ ਠੇਕੇਦਾਰ ਹੈ ਠੇਕੇਦਾਰ ਤੇ ਹੋਇਆ ਸੀ 307 ਧਾਰਾਂਵਾਂ ਲੱਗੀਆਂ ਉਹਨੀਆਂ ਤੇ ਕਿਤੇ ਕੋਈ ਧਾਰਾਂ ਨਹੀਂ ਲੱਗੀਆਂ ਇਹਦੇ ਧਾਰਾਂ ਲੱਗੀਆਂ ਹੈ ਤਾਰਾ ਲੱਗੀ ਇਹ ਵੀ ਥਾਣੇ ਜਮੰਦਰ ਦੇ ਇਹ ਜੇ ਨਾਮ ਇਹ ਜੇ ਜਗਜੀ ਇੱਕ ਨੰਬਰ ਕੀ ਜਾਈਏ ਕਿਉਂਕਿ 307 ਹੋਰ ਗਏ ਧਾਰਾ ਵੀ ਤਾਂ ਹੈ ਨਹੀਂ ਜੀ ਰਾਜੀ ਰਾਜੀ ਗੱਲ ਇਹ ਹੈ ਇਹਦੇ ਉੱਪਰ ਤਿੰਨ ਦਾ ਪਰਚਾ ਹੋਇਆ ਬਾਕੀ ਤਾਰਾ ਲੱਗੀਆਂ ਹੋਈਆਂ ਨੇ ਇਹ ਜਗਜੀ ਪੁਲਿਸ ਨੂੰ ਪੁੱਛੋ ਵੀ ਇਹਨੂੰ ਤੁਸੀਂ ਕਿੱਦਾਂ ਇਹਦਾ ਜਮੰਦਰ ਕਿੱਦਾਂ ਲੱਗੀ ਥਾਣੇ ਦੀ ਬੰਦ ਕਿੱਦਾਂ ਹੋ ਗਈ ਇਹ ਸਵਾਲ ਥੀਪੀ ਸਾਹਿਬ ਨੂੰ ਪੁੱਛੋ ਉੱਥੇ ਛੇਨਵ ਮਾਣੇ ਜਾ ਕੇ ਪੁੱਛੋ ਕਿਉਂਕਿ ਵੀ ਇਹ ਇਦਾਂ ਜਮਾਂ ਨਹੀਂ ਸਕਦੀ ਇੱਕ ਸਿਵਲ ਹਸਪੀਟਲ ਦੀ ਬਜਾਏ ਇਹਨੂੰ ਸੁਹਾਣੇ ਲੈ ਗਏ ਚੰਡੀਗੜ੍ਹ ਦੂਜੇ ਬੰਦੇ ਨੂੰ 2 ਨੰਬਰ ਕਯੂਜ ਨੂੰ ਦੀਪਕ ਕੁਮਾਰ ਨੂੰ ਡੀਐਮਸੀ ਦਾਖਲ ਕਰਾਤਾ ਦੇਖੋ ਸਿਵਲ ਨਹੀਂ ਲੈ ਕੇ ਗਏ ਉਹਨਾਂ ਨੂੰ ਸਿਵਲ ਹਸਪਤਲ ਚ ਕੋਈ ਹੋਣੀ ਇਹਨਾਂ ਦੀ ਚਲ ਸਾਡੀ ਬੇਨਤੀ ਸਾਰਿਆਂ ਨੂੰ ਕੋਰਟ ਮੀਡੀਆ ਨੂੰ ਵੀ ਰਸਟਾ ਵਾਲਾ ਬੇਨਤੀ ਕਿਉਂਕਿ ਇਹ ਸਾਰੇ ਲੋਕ ਆਪਾਂ ਵਪਾਰੀ ਆ ਬਿਜ਼ਨਸ ਕੰਮ ਕਰਦੇ ਆ ਇਹਦੇ ਉੱਪਰ ਬਹੁਤ ਥੱਕੀ ਜੂਠਤਾ ਹੈ ਇਹ ਪੰਜਾਬ ਨੂੰ ਬਚਾਣਾ ਸਾਡਾ ਵੀ ਉਹਨਾਂ ਹੀ ਦਾ ਹੱਕ ਹੈ ਸਾਡੀ ਵੀ ਉਹਨਾਂ ਅਸੀਂ ਵੀ ਉਹਨਾਂ ਸਾਡੀ ਵੀ ਡੂੜੀ ਬੰਦੀ ਹੈ ਕਿ ਅਸੀਂ ਲੋਕੀਂ ਪੰਜਾਬ ਨੂੰ ਬਚਾਉਣ ਲਈ ਆਪਣਾ ਜੋਦਾਂ ਦੀ ਏ ਮੈਂ ਜਵਾਬ ਮੈਂ ਜੀ ਭਗਵਾਨ ਦਾ ਗਰ ਗੱਲ ਲੁਧਿਆਣੇ ਤੋਂ ਮੋਗੇ ਦਾ ਇੱਕ ਟੈਂਡਰ ਸੀ ਆ ਜੀ 21 ਅਗਸਤ ਨੂੰ ਉਸ ਤੋਂ ਪਹਿਲਾਂ ਵੀ ਉਹ ਸਾਨੂੰ ਵਾਰਨਿੰਗਾਂ ਦਿੰਦੇ ਰਹੇ ਗੁਰਿੰਦਰ ਕੁਮਾਰ ਤੇ ਉਹਦਾ ਬੇਟਾ ਦੀਪਕ ਵੀ ਇਹ ਟੈਂਡਰ ਤੁਸੀਂ ਲੁਧਿਆਣੇ ਮੋਗੇ ਵੜ ਕੇ ਦਿਖਾਓ ਸਾਨੂੰ ਕਹਿੰਦੇ ਅਸੀਂ ਕਿ ਆ ਵੀ ਇਹ ਸੇ ਗੱਲ ਗੱਲ ਨਹੀਂ ਹੁੰਦੀ ਵੀ ਤੇ ਇਹ ਕੀ ਉਹ ਉਹ ਸਿਸਟਮ ਹੈ ਹਾਂ ਉਸ ਤੋਂ ਬਾਅਦ ਟੈਂਡਰ ਕਾਲ ਹੋ ਗਿਆ ਟੈਂਡਰ ਪੈ ਗਿਆ ਉਸ ਤੋਂ ਬਾਅਦ ਟੈਂਡਰ ਵਾਪਸ ਚੱਕਣ ਵਾਸਤੇ ਵਾਰਨਿੰਗ ਦਿੰਦੇ ਰਹੇ ਸਭ ਕਿਸੇ ਦਾ ਟੈਂਡਰ ਸੀਗਾ ਸੜਕ ਦਾ ਟੈਂਡਰ ਸੀ ਜੀ ਮੋਗੇ ਦਾ 12 ਕਰੋੜ ਦਾ ਪ੍ਰਧਾਨ ਮੰਤਰੀ ਯੋਜਨਾ ਦਾ ਟੈਂਡਰ ਸੀਗਾ ਵਿਕਾਸ ਸ਼ਰਮੇ ਨੇ ਹਾਂ ਤੇ ਉਸ ਤੋਂ ਬਾਅਦ ਇਹ ਕਹਿੰਦੇ ਰਹੇ ਵੀ ਤੁਸੀਂ ਚੱਕੋ ਉਸ ਤੋਂ ਬਾਅਦ ਜੈਨ ਸਾਹਿਬ ਦੱਸਣਗੇ ਜੈਨ ਸਾਹਿਬ ਕੋਲੇ ਆਏ ਬੰਦੇ ਦੱਸੋ ਜੈਨ ਸਾਹਿਬ 20 25 ਬੰਦੇ ਹਾਂ 25 ਹਾਂ ਸਕੀਨਾ ਸਾਰੀ ਗੱਲ ਦਾ ਹੁਣ ਤੁਹਾਨੂੰ ਜੈਨ ਸਾਹਿਬ ਨੇ ਦੱਸਿਆ ਬਹੁਤ ਮੰਦ ਭਾਗੀ ਘਟਨਾ ਵਾ ਬਹੁਤ ਕੜੇ ਸ਼ਬਦਾਂ 'ਚ ਮੈਂ ਨਿੰਦਾ ਕਰਦਾ ਹੈਗਾ ਇਹ ਇਹੋ ਜਿਹਾ ਮਾੜਾ ਕੰਮ ਕੀਤਾ ਜਿਨ੍ਹਾਂ ਨੇ ਵੀ ਕੀਤਾ ਵਾ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਣੇ ਤੁਸੀਂ ਪੜਾਂ ਤੇ ਆਪ ਕੋਹਾਰੀ ਮਾਰਨੀ ਸ਼ੁਰੂ ਕਰ ਦਿੱਤੀ ਹੈ ਇਹ ਅੱਜ ਜੋ ਤੁਸੀਂ ਕੰਮ ਇਹ ਅੱਜ ਸ਼ੁਰੂਆਤ ਕੀਤਾ ਹੈਗਾ ਬਹੁਤ ਮਾੜਾ ਹੈਗਾ ਵਾ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਇੱਕ ਬੱਚੇ ਦੇ ਉੱਤੇ ਜਾਨਲੇਵਾ ਹਮਲਾ ਕਰਨਾ ਬਹੁਤ ਮਾੜਾ ਹੈਗਾ ਔਰ ਇਹ ਜੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜੇ ਹੋਣ ਜਾ ਰਿਹਾ ਨਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਿੱਧ ਹੋਊਗਾ ਕਿਉਂਕਿ ਇਹਦੇ ਨਤੀਜੇ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਨਿਕਲਣਗੇ ਅਸੀਂ ਪੰਜਾਬ ਐਸੋਸੀਏਸ਼ਨ ਵੱਲੋਂ ਮੈਂ ਜਨਰਲ ਸੈਕਟਰੀ ਹਾਂ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਖੜੇ ਆਂ ਵੀ ਸਾਡੇ ਨਾਲ ਖੜੇ ਨੇ ਲੁਧਿਆਣਾ ਐਸੋਸੀਏਸ਼ਨ ਜਨ ਸਾਹਿਬ ਹੋਣੀ ਉਹ ਅੰਤਾ ਸਾਹਿਬ ਹੋਣੀ ਸਾਰੇ ਸਾਡੇ ਨਾਲ ਨੇ ਸਾਡੇ ਮੈਂਬਰ ਨੇ ਪੰਜਾਬ ਦੇ ਵਿੱਚ ਸੋ ਮੈਂ ਇੱਕ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਮਾੜੇ ਐਂਸਰਾਂ ਨੂੰ ਤੁਸੀਂ ਇੰਨੀ ਢਿੱਲ ਦੇ ਕੇ ਨਾ ਛੱਡੋ ਕਿ ਜਿਹੜਾ ਇਹਨਾਂ ਨੂੰ ਹੋਰ ਉਤਸ਼ਾਹ ਮਿਲੇ ਇਹਨਾਂ ਨੂੰ ਪੂਰੀ ਸ਼ਕਤੀ ਸਖਤ ਕਾਰਵਾਈ ਕਾਨੂੰਨ ਮੁਤਾਬਕ ਕਰਨੀ ਚਾਹੀਦੀ ਹੈ ਜੋ ਤਰਾਵਾਂ ਬੜੀਆਂ ਨੇ ਉਹਦਾ ਮੁਤਾਬਕ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਨਾ ਕਿ ਜਿਹੜੇ ਲੋਕ ਹੋਰ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰ ਆ ਇਨਾਂ ਦੇ ਮਨ ਦੇ ਵਿੱਚ ਸਹਿਮ ਦਾ ਡਰ ਹੋਰ ਵੱਧ ਸਕਦਾ ਜੇ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਸੀਪੀ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਹੌਟ ਮਿਕਸ ਪਲਾਂਟ ਐਸੋਸੀਏਸ਼ਨ ਲੁਧਿਆਣਾ ਨੇ ਫੈਸਲਾ ਕੀਤਾ ਵਾ ਵੀ ਅਗਰ ਇਹਨਾਂ ਦੀ ਹੱਕ ਰਸੀ ਨਾ ਹੋਈ ਭਗਵਾਨ ਦਾ ਸੋਣਾ ਦੀ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੇ ਇਹਨਾਂ ਨੇ 4 ਦਿਨ ਦਾ ਕਾਲ ਅੱਜ ਲੈ ਲਈ ਹੈਗੀ ਆ ਵੀ ਅਸੀਂ 4 ਦਿਨ ਕੋਈ ਵੀ ਵਿਕਾਸ ਕਰਦੇ ਜਿਹੜੇ ਪੂਰੇ ਲੁਧਿਆਣੇ ਦੇ ਬੰਦ ਕਰਾਂਗੇ। ਉਸ ਤੋਂ ਅਗਲਾ ਪ੍ਰੋਗਰਾਮ ਇਹ ਉਲੀਕਣਗੇ ਇਹ ਅਗਰ ਇਹਨਾਂ ਦੀ ਨਹੀਂ ਤਸੱਲੀ ਹੁੰਦੀ ਕਿਸੇ ਕਾਰਨ ਕਰਕੇ ਸਾਨੂੰ ਪੰਜਾਬ ਨੂੰ ਜਦੋਂ ਕਾਲ ਕਰਨਗੇ ਅਸੀਂ ਪੰਜਾਬ ਦੀ ਵੱਖਰੀ ਮੀਟਿੰਗ ਕਾਲ ਕਰਕੇ ਸਾਰੀ ਫਿਰ ਅਗਲੇ ਵਿਕਾਸ ਕਾਰਜ ਹੋ ਸਕਦਾ ਹੈ ਪੰਜਾਬ ਦੇ ਵੀ ਬੰਦ ਕਰ ਦਈਏ ਤੇ ਇਹ ਮੈਂ ਚਾਹਾਂਗਾ ਵੀ ਇਹ ਪ੍ਰਸ਼ਾਸਨ ਨੂੰ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਸਾਡੇ ਵੱਲੋਂ ਇੱਕ ਪਰਜੋਰ ਬੇਨਤੀ ਆ ਵੀ ਦੇਖੋ ਹੁਣ ਅਗੇ ਤਿੰਨਾਂ ਸਾਲਾਂ ਬਾਅਦ ਹੁਣ ਕੰਮ ਵਿਕਾਸ ਚੱਲਣ ਲੱਗੇ ਆ ਤੇ ਹੁਣ ਜੇ ਚੱਲਣ ਲੱਗੇ ਤਾਂ ਹੁਣੇ ਉਹਦੇ ਤੁੰਜਾ ਮਾਰਨ ਨੂੰ ਤੇ ਲੋਕ ਇਦਾਂ ਦੇ ਜਿਹੜੇ ਮਾੜੇ ਅਨਸਰ ਆ ਗਏ ਨੇ ਸੋ ਇਸ ਕਰਕੇ ਸ਼ਾਂਤੀਪੂਰਵਕ ਵਿਕਾਸ ਕਰਨ ਲਈ ਪੰਜਾਬ ਦਾ ਇਹ ਬਹੁਤ ਅਤੀ ਜ਼ਰੂਰੀ ਧਿਆਨ ਦਿੱਤਾ ਜਾਵੇ ਮੇਰੀ ਮਾਨ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਇਹੋ ਜਿਹੀ ਕੁਝ ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਹੀ ਬਣਿਆ ਰਹੇ ਤਾਂ ਹੀ ਕੰਮ ਹੋ ਸਕਦੇ ਆ ਜਿਵੇਂ ਜੈਨ ਸਾਹਿਬ ਨੇ ਦੱਸਿਆ ਵੀ ਇਹ ਕੋਈ ਕੰਮ ਫੀਲਡ ਦੇ ਵਿੱਚ ਹੋਣ ਵਾਲੇ ਹੈਗੇ ਕੋਈ ਘਰਾਂ 'ਚ ਬੈਠ ਕੇ ਕੰਮ ਹੋਣ ਵਾਲੇ ਨਹੀਂ ਹੈਗੇ ਫੀਲਡ ਦੇ ਵਿੱਚ ਜਾ ਕੇ ਬੜੇ ਫਿਜ਼ੀਕਲ ਵਰਕ ਨੇ ਔਰ ਬੜੀ ਮਿਹਨਤ ਲਗਨ ਨਾਲ ਕਰਦੇ ਆ ਇਹ ਲੋਕਾਂ ਨੂੰ ਸੁਰੱਖਿਅਤ ਮਾਹੌਲ ਚਾਹੀਦਾ ਹੈਗਾ ਬਾਹਰ ਕੰਮ ਕਰਨ ਵਾਸਤੇ ਇਸ ਕਰਕੇ ਬਹੁਤ ਵੱਡੀ ਤਰਾਸਦੀ ਹੈ ਇਸ ਕੱਲ ਦੀ ਇਸ ਵੇਲੇ ਵੀ ਪੰਜਾਬ 'ਚ ਜੇ ਵਿਕਾਸ ਚੱਲਣ ਜਾ ਰਿਹਾ ਵਾ ਉਹ ਫਿਰ ਕਿਸੇ ਨਾ ਕਿਸੇ ਕਾਰਨ ਇਹਨੂੰ ਨਜ਼ਰ ਲੱਗਦੀ ਜਾ ਰਹੀ ਪੰਜਾਬ ਨੂੰ ਵੀ ਇਹੋ ਜਿਹੇ ਮਾੜੇ ਅਨਸਰ ਜਿਹੜੇ ਆ ਕੇ ਉਹ ਉਹਨੂੰ ਬੰਦ ਕਰਾਉਣ ਦੇ ਤੁਰੇ ਬਹੁਤ ਧਿਆਨ ਦੇਣ ਜੋਗਾ ਮਾਨ ਸਾਹਿਬ ਨੂੰ ਫਿਰ ਬੇਨਤੀ ਆ ਵੀ ਇਹਨਾਂ ਜੋ ਵੀ ਮਾੜੇ ਅਨਸਰ ਆ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਪੰਜਾਬ ਦਾ ਮਾਹੌਲ ਸਖਾਵਾਂ ਬੜਿਆ ਰਹੇ ਔਰ ਸਾਨੂੰ ਵੀ ਮਜਬੂਰਨ ਫੇਰ ਕੰਮ ਨਾ ਬੰਦ ਕਰਨੇ ਪੈਣਾ ਅਸੀਂ ਪੂਰੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇਹੇ ਜੀ ਸਾਡੀ ਬੇਨਤੀ